ਤੋੜ ਦੇ ਵਿੱਚੋਂ ਐਸਾ ਕੋਈ ਸਰੀਰ ਨਹੀਂ ਹੈ ਜਿਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਨਮਸ਼ਕਾਰ ਕਰਨ ਲੱਗਿਆ ਕੁਝ ਮੰਗਿਆ ਨਾ ਹੋਵੇ ਪਰ ਸਾਧ ਸੰਗਤ ਧਰਮ ਦੀ ਦੁਨੀਆ ਵਿੱਚ ਇੱਕ ਮੁਸ਼ਕਲ ਰਹਿੰਦੀ ਹੈ ਮੰਗਣ ਵਾਲਾ ਬੰਦਾ ਜਿੰਨੀ देर ਸੁਚੇਤ ਹੋ ਕੇ ਨਹੀਂ ਮੰਗ ਰਿਆ ਉੰਨੀ ਦੇਰ ਉਹਦੀ ਮੰਗ ਮੰਨੀ ਨਹੀਂ ਜਾਂਦੀ ਮੰਗਣ ਵਾਲੇ ਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਮੰਗ ਕੀ ਰਿਹਾ ਹਾਂ ਇਹ ਬੇਨਤੀ ਕਲਮੇਂਦਰワਤ ਸੇਬ ਤੋਂ ਵੀ ਇਸ਼ਾਰੇ ਮਾਤਰ ਕਥਾ ਵਿੱਚ ਕਹੀ ਨੜੇ 90% ਲੋਕ ਧਰਮ ਦੀ ਦੁਨੀਆ ਵਿੱਚ बेहोशी ਵਿੱਚ ਕਰਮ ਕਰ ਰਹੇ ਨੇ ਹੋਸ਼ ਵਿੱਚ ਨਹੀਂ ਇਸ ਗੱਲ ਦਾ ਮਕਸਦ ਨਹੀਂ ਪਤਾ ਕਿ ਪਾਠ ਕਿਉਂ ਕਰਨਾ ਹੈ ਗੁਰਦੁਆਰੇ ਕਿਉਂ ਆਉਣੇ ਅਸੀਂ ਮੰਗਣਾ ਕੀ ਹੈ ਤੇ ਮੰਗ ਕੀ ਰਹੇ ਆ ਤੀਸਰਾ ਸਵਾਲ ਕਿ ਮੰਗਣਾ ਕਿਵੇਂ ਤੁਸੀਂ ਵੀ ਆਪੋ ਆਪਣੇ ਮਨਾਂ ਵਿੱਚ ਵਿਚਾਰ ਕਰਿਓ ਦਿਲ ਤੇ ਹੱਥ ਰੱਖ ਕੇ ਸਹਿਜ ਨਾਲ ਸੋਚਿਓ ਕਿ ਹੁਣ ਜਦੋਂ ਤੁਸੀਂ ਮੱਥਾ ਟੇਕਿਆ ਐਸਾ ਤਾਂ ਕੋਈ ਸ਼ਰੀਰ ਨਹੀਂ ਜਿਹੜਾ ਬਿਨਾਂ ਮੱਥਾ ਟੇਕ ਕੇ ਤੋਂ ਬੈਠੇ ਤੁਸੀਂ ਮੱਥਾ ਟੇਕਿਆ ਨਮਸਕਾਰ ਕੀਤੀ ਹੁਣ ਸੋਚੋ ਇੱਕ ਪਲ ਵਾਸਤੇ ਜਦੋਂ ਮੱਥਾ ਟੇਕ ਕੇ ਉਦੋਂ ਕੀ ਮੰਗਿਆ ਜਦੋਂ ਮਹਾਰਾਜਿਆਂ ਨੂੰ ਨਮਸਕਾਰ ਕੀਤੀ ਤਾਂ ਸਿਰਫ 30 ਸਕੰਡ ਦਾ ਵਕਤ ਸੀ ਇੱਕ ਅੱਧੇ ਮਿੰਟ ਵਾਸਤੇ ਤੁਸੀਂ ਹੱਥ ਜੋੜ ਕੇ ਨਮਸਕਾਰ ਕੀਤੀ ਹੈ ਉਹਨਾਂ 30 ਸਕਿੰਟਾਂ ਵਿੱਚ ਕੀ ਮੰਗਿਆ ਉਹ ਯਾਦ ਹੋਣਾ ਚਾਹੀਦਾ 32 ਵਾਰ ਮਨ ਵਿੱਚ ਸੁਰਤੀ ਵਿੱਚ ਰਟੇ ਰਟਾਏ ਸ਼ਬਦ ਨੇ ਫਿਰ ਸੁਰਤ ਤੋਂ ਗੈਬ ਹੋ ਜਾਂਦੀ ਹੈ ਯਾਦ ਕੀਤੇ ਹੋਏ ਸ਼ਬਦ ਜਿਹੜੇ ਨੇ ਉਹ ਆਪੇ ਹੀ ਮੱਥਾ ਡਿੱਕਣ ਲੱਗਿਆ ਮਹਾਰਾ ਸੁੱਖ ਰੱਖਿਓ ਤੰਦਰੁਸਤੀ ਦਿਓ ਬਸ ਉਹ ਰਟੇ ਹੋਏ ਸ਼ਬਦ ਨੇ ਜਦੋਂ ਮੰਗ ਰਹੇ ਸੀ ਸੁਰਤੀ ਉੱਤੇ ਹਾਜ਼ਰ ਨਹੀਂ ਸੀ ਕਿਉਂਕਿ ਉਹ ਸੁਰਤੀ ਵਿੱਚ ਰਟਿਆ ਹੋਇਆ ਸ਼ਬਦ ਹੈ ਜਿਵੇਂ ਕਿਸੇ ਵੀ ਜਗ੍ਹਾ ਤੋਂ ਘਰ ਪਹੁੰਚਣ ਦਾ ਰਸਤਾ ਤੁਹਾਡੀ ਸੁਰਤੀ ਵਿੱਚ ਰਟਿਆ ਗਿਆ ਹੈ ਕਿ ਆਹ ਰਸਤਾ ਮੇਰੇ ਘਰ ਨੂੰ ਜਾਂਦਾ ਹੈ ਹੁਣ ਰਸਤੇ ਵਿੱਚ ਕੀ ਹੈ ਉਹ ਤੁਹਾਡੀ ਸੁਰਤ ਵਿੱਚ ਨਹੀਂ ਆਇਆ ਕੌਣ ਬੰਦਾ ਕਿੱਥੇ ਖੜਾ ਹੈ ਕਿਹੜੀ ਦੁਕਾਨ ਤੇ ਕੀ ਸੀ ਉਹ ਤੁਹਾਡੀ ਸੁਰਤ ਵਿੱਚ ਨਹੀਂ ਆਇਆ ਕਿਉਂ ਉਹ ਸੁਰਤੀ ਵਿੱਚ ਰਟਿਆ ਹੋਇਆ ਹੈ ਪੈਰ ਚੱਲ ਰਹੇ ਨੇ ਸਰੀਰ ਚੱਲ ਰਿਹਾ ਹੈ ਤੁਸੀਂ ਪਹੁੰਚ ਰਹੇ ਹੋ ਘਰ ਪਰ ਰਸਤੇ ਵਿੱਚ ਕੀ ਸੀ ਉਧਰ ਧਿਆਨ ਕਿਉਂ ਨਹੀਂ ਗਿਆ ਕਿਉਂਕਿ ਸੁਰਤੀ ਉੱਥੇ ਹਾਜ਼ਰ ਨਹੀਂ ਸੀ ਸੁਰਤ ਕਿਤੇ ਹੋਰ ਸੀ ਕਈ ਵਾਰ ਫੋਨ ਕਰਦੇ ਆ ਸੁਰਤ ਤੁਹਾਡੀ ਇੰਗਲੈਂਡ ਐ ਕਿਉਂਕਿ ਗੱਲ ਇੰਗਲੈਂਡ ਵਾਲਿਆਂ ਨਾਲ ਹੋ ਰਹੀ ਐ ਪਰ ਸਰੀਰ ਤੁਹਾਡਾ ਘਰ ਨੂੰ ਜਾ ਰਿਹਾ ਰਸਤੇ ਵਿੱਚ ਕਿਸੇ ਨੇ ਤੁਹਾਨੂੰ ਬੁਲਾਇਆ ਉਹ ਵੀ ਆਪਾਂ ਨੂੰ ਪਤਾ ਨਹੀਂ ਬਾਅਦ ਵਿੱਚ ਉਹ ਤੁਹਾਨੂੰ ਉਲੰਭਾ ਦਿੰਦਾ ਕਿ ਮੈਂ ਤੈਨੂੰ ਹੱਥ ਖੜਾ ਕੀਤਾ ਸੀ ਯਾਰ ਤੂੰ ਵੇਖਿਆ ਹੀ ਨਹੀਂ ਤੂੰ ਮੇਰੇ ਕੋਲੋਂ ਲੰਘ ਗਿਆ ਅੱਪਾ ਉਹਦੇ ਕੋਲੋਂ ਲੰਘ ਗਏ ਜਿਹਨੂੰ ਜਾਣਦੇ ਸੀ ਪਰ ਉਹਨੂੰ ਬੁਲਾਇਆ ਨਹੀਂ ਵਿਸ਼ ਨਹੀਂ ਕੀਤਾ ਕਿਉਂ ਕਿ ਸਰੀਰ ਲੰਘ ਰਿਹਾ ਸੀ ਸੁਰਤ ਉੱਥੇ ਨਹੀਂ ਸੀ ਸੁਰਤ ਤਾਂ ਕਿਤੇ ਹੋਰ ਜਗ੍ਹਾ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕੀਤੀ ਗੁਰੂ ਕੋਲ ਆਏ ਅੱਪਾ ਮੰਗਿਆ ਜ਼ਰੂਰ ਹੈ ਕੁਝ ਨਾ ਕੁਝ 99% ਲੋਕਾਂ ਨੂੰ ਮਾਫ਼ ਕਰਿਓ ਤੁਹਾਡੇ ਵਿੱਚ ਮੈਂ ਵੀ ਆਂ ਕਈ ਵਾਰ ਯਾਦ ਨਹੀਂ ਰਹਿੰਦਾ 30 ਸੈਕਿੰਡ ਲਈ ਮੱਥਾ ਟੇਕਿਆ ਪਤਾ ਨਹੀਂ ਕੀ ਮੰਗਿਆ ਰਟੇ ਹੋਏ ਸ਼ਬਦ ਕਹਿ ਦਿੱਤੇ ਸੁਰਤ ਇੱਥੇ ਹਾਜ਼ਰ ਨਹੀਂ ਸੀ ਬੋਤੀ ਵਾਰ ਤਾਂ ਨਮਸ਼ਕਾਰ ਕਰਨ ਲੱਗਿਆਂ ਪਿੱਛੋਂ ਜਗ੍ਹਾ ਲੱਭੀ ਦੀ ਹੈ ਕਿ ਮੈਂ ਫਲਾਨੀ ਜਗ੍ਹਾ ਤੇ ਬਹਿਣੇ ਜਾਂ ਨਾਲ ਦੇ ਬੈਠੇ ਉਹਨੂੰ ਬੰਦਾ ਇਸ਼ਾਰਾ ਕਰੀ ਜਾਂਦਾ ਮੇਰੀ ਜਗ੍ਹਾ ਰੱਖੀ ਵਸ ਮੈਂ ਆਇਆ ਮੱਥਾ ਟੇਕਿਆ ਧਿਆਨ ਨਹੀਂ ਉੱਧਰ ਹੁਣ ਸਭ ਤੋਂ ਪਹਿਲਾ ਸਵਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸ਼ਕਾਰ ਕੀਤੀ ਮੰਗਿਆ ਕੀ ਹੈ ਦੂਜਾ ਸਵਾਲ ਮੰਗਣਾ ਕੀ ਸੀ ਤੀਸਰਾ ਸਵਾਲ ਇਹ ਹੈ ਕਿ ਮੰਗਣਾ ਕਿਵੇਂ ਸੀ ਮੰਗਣ ਦੀ ਤਰਤੀਬ ਤਰੀਕਾ ਗਲਤ ਹੈ ਤਾਂ ਵੀ ਨਹੀਂ ਮਿਲੇਗਾ ਮੰਗਿਆ ਗਲਤ ਹੈ ਤਾਂ ਵੀ ਨਹੀਂ ਮਿਲੇਗਾ ਮੰਗਣ ਲੱਗਿਆਂ ਸੁਰਤ ਨਹੀਂ ਸੀ ਕੱਲਾ ਸਰੀਰ ਝੁੱਕ ਰਿਹਾ ਸੀ ਤਾਂ ਵੀ ਨਹੀਂ ਪ੍ਰਾਪਤ ਹੋਏਗਾ ਤਿੰਨਾਂ ਚੀਜ਼ਾਂ ਵਿੱਚ ਕਈ ਵਾਰ ਫੇਲ ਹੁੰਨੇ ਆ ਅਰਦਾਸ ਕਈ ਵਾਰ ਪਹਿਲੀ ਵਾਰ ਪੂਰੀ ਹੋ ਜਾਂਦੀ ਉਹ ਪਤਾ ਕਿਉਂ ਮੰਗਣ ਲੱਗਿਆ ਸੁਚੇਤ ਸੀ ਮੰਗਣ ਲੱਗਿਆ ਯਾਦ ਹੈ ਮੈਂ ਕੀ ਮੰਗਿਆ ਔਰ ਮੰਗਣ ਲੱਗਿਆ ਇਹ ਵੀ ਪਤਾ ਸੀ ਕਿਹਦੇ ਕੋਲੋਂ ਮੰਗ ਰਿਹਾ ਪੂਰਾ ਵਿਸ਼ਵਾਸ ਸੀ ਹੁਣ ਆਪੈ ਨੂੰ ਕੰਟੀਨਿਊ ਤੇ ਅਨਲ ਸੁਣੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਮੰਗਿਆ ਤੇ ਆਪਾਂ ਪੁੱਛਿਆ ਨਹੀਂ ਮਹਾਰਾਜ ਕੋਲੋਂ ਮਹਾਰਾਜ ਜੀ ਅਸੀਂ ਕੀ ਮੰਗਣਾ ਸੀ ਕਹਿੰਦੇ ਇਹ ਵੀ ਤੈਨੂੰ ਗੁਰੂ ਕੋਲੋਂ ਪਤਾ ਲੱਗਣਾ ਹੈ ਗੁਰਮਤ ਸਮਾਗਮਾਂ ਵਿੱਚ ਬਹਿਣ ਦਾ ਮਕਸਦ ਕੱਲਾ ਕਥਾ ਸੁਣਨਾ ਨਹੀਂ ਹੈ ਅਪੰ ਕਥਾ ਵਿੱਚੋਂ ਇਹ ਸਿੱਖਣਾ ਹੈ ਮਹਾਰਾਜ ਮੰਗਣਾ ਕੀ ਹੈ ਉਹ ਵੀ ਸਾਨੂੰ ਸਿਖਾਓ ਜਦੋਂ ਗੁਰੂ ਨੂੰ ਕਹੋਗੇ ਮਹਾਰਾਜ ਮੰਗਣਾ ਸਿਖਾਓ ਫਿਰ ਉਹ ਦੱਸਣਗੇ ਵੇ ਆ ਮੰਗਿਆ ਕਰ ਇਸ ਤਰ੍ਹਾਂ ਮੰਗਿਆ ਕਰ ਮਰੇ ਹੁਣ ਦੱਸੋ ਮੰਗਣਾ ਕੀ ਹੈ ਜਿਹੜੀਆਂ ਚੀਜ਼ਾਂ ਆਪਾਂ ਮੰਗਦੇ ਪਹਿਲਾਂ ਉਹ ਆਪਾਂ ਵੇਖ ਲਈਏ ਅੱਪਾ ਮੰਗਦੇ ਪਰਿਵਾਰ ਦੀ ਸੁੱਖ ਸ਼ਾਂਤੀ ਘਰ ਪਰਿਵਾਰ ਬੱਚੇ ਧਨ ਦੌਲਤ ਪਦਾਰਥ ਕਾਰੋਬਾਰ ਚੱਲ ਜਾਏ ਬੱਚੇ ਵਿਦੇਸ਼ ਚਲੇ ਜਾਣ ਕੰਮ ਮਿਲ ਜਾਏ ਇੰਨੀਆਂ ਕੁ ਚੀਜ਼ਾਂ ਰਟੀਆਂ ਹੋਈਆਂ ਮਿਲ ਜਾਣਗੀਆਂ ਮਿਲਦੀਆਂ ਨੇ ਪਰ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਇਹ ਤਾਂ ਦੂਜਾ ਪਾਸਾ ਦੁੱਖ ਹੈ ਤੂੰ ਸੁੱਖ ਮੰਗਿਆ ਮਿਲ ਜਾਣੇ ਅੱਜ ਪਰ ਕੁਝ ਸਾਲਾਂ ਬਾਅਦ ਪਾਸਾ ਬਦਲਨੇ ਉਦਾ ਦੂਜਾ ਪਾਸਾ ਦੁੱਖ ਹੈ ਤੂੰ ਪੁੱਤਰ ਧੀਆਂ ਮੰਗਲੇ ਨੇ ਮਿਲ ਜਾਣਗੇ ਪਰ ਉਹਦਾ ਦੂਜਾ ਪਾਸਾ ਦੁੱਖ ਹੋ ਸਕਦਾ ਜੇ ਔਲਾਦ ਚੰਗੀ ਨਾ ਨਿਕਲੀ ਬੱਚਾ ਨਸ਼ੇੜੀ ਨਿਕਲ ਗਿਆ ਦੁੱਖ ਹੈ ਵੀ ਬਹੁਤ ਵੱਡਾ ਦੁੱਖ ਹੈ ਬੱਚੇ ਚੰਗੇ ਨਾ ਨਿਕਲੇ ਤਾਂ ਦੁੱਖ ਹੈ ਘਰੋਵਰ ਮੰਗਲਿਆ ਮਿਲ ਗਿਆ ਜਦੋਂ ਘਾਟਾ ਪੈਣਾ ਤਾਂ ਦੁੱਖ ਜ਼ਰੂਰ ਹੋਣਾ ਹੈ ਇਹ ਤਾਂ ਹੈ ਨਹੀਂ ਵੇ ਅੱਜ ਕਾਰੋਬਾਰ ਚੱਲਿਆ ਤੇ ਆਪਾਂ ਬਸ ਫਿਨਿਸ਼ ਹੋ ਗਏ ਨਹੀਂ ਇਹ ਕਾਰੋਬਾਰ ਚੱਲ ਪਿਆ ਹੁਣ ਚਿੰਤਾਵਾਂ ਵਧਣ ਗਈਆਂ 13000ਾਂ ਤੋਂ ਲੱਖਾਂ ਦਾ ਕਾਰੋਬਾਰ ਹੋ ਗਿਆ ਤੇਰੀ ਚਿੰਤਾ ਵਧਣੀ ਹੈ ਕਦੇ ਕਦੇ ਘਾਟਾ ਵੀ ਪੈਣਾ ਤੂੰ ਦੁਖੀ ਹੋਣ ਲੱਗ ਪੈਣਾ ਔਰ ਬੰਦੇ ਦੀ ਮਾਨਸਿਕ ਦਸ਼ਾ ਬੜੀ ਕਮਾਲ ਦੀ ਹੈ ਇਹਨੂੰ ਥੋੜਾ ਜਿਹਾ ਸੋਚੋ ਜਦੋਂ ਇਹਦੀ ਇੱਕ ਦਿਨ ਦੀ ਵਟਕ 5000 ਹੁੰਦੀ ਹੈ ਦੁਕਾਨ ਤੋਂ ਤਬ ਖੁਸ਼ ਸੀ ਹੋਰ ਮੰਗਦਾ ਕਿ ਦੂਜੇ ਵਾਂਗ ਮੈਨੂੰ ਵੀ ਮੇਰਾ ਚੱਲ ਪਏ ਵਟਕ ਵਧਿਆ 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 10000 ਤੇ ਚਲੀ ਗਈ ਹੁਣ ਉਹ ਸ਼ੁਕਰਾਨਾ ਕਰਦਾ ਵੀ ਰੋਜ਼ ਦਾ 8-10000 ਬਣ ਜਾਂਦਾ ਪਰ ਮਾਫ ਕਰਿਓ ਜਿੱਦਣ 10000 ਤੋਂ 7000 ਰਹਿ ਜਾਣਾ ਉਹ ਦਿਨ ਉਹਨੇ ਦੁਖੀ ਹੋ ਜਾਣਾ 3000 ਕੱਢ ਕਿਉਂ ਗਿਆ ਯਾਰ ਇਹ ਨਹੀਂ ਸੋਚਣਾ ਕਿ 5000 ਤੋਂ 10 ਹੋਇਆ ਜੇ 5 ਤੋਂ 7 ਅਜੇ ਰਹਿ ਗਿਆ ਕੋਈ ਗੱਲ ਨਹੀਂ ਪਰ ਉਹਦੇ ਤਿੰਨ ਕੱਟੇ ਉਹਨੂੰ ਘੱਟਾਂ ਨਜ਼ਰ ਆਉਣ ਲੱਗ ਪੈਣਾ ਕੱਟ ਗਿਆ ਉਹਨੂੰ 2000 ਵੱਧਾ ਨਹੀਂ ਨਜ਼ਰ ਆਉਣਾ ਮਾਨ ਸਕਦਾ ਛਾ ਸਾਡੀ ਜਿਹੜੇ ਸੁੱਖ ਪਹਿਲਾਂ ਨਹੀਂ ਸੀ ਦੇਖੋ ਆਪਾਂ ਛੋਟੇ ਘਰਾਂ ਚੋਂ ਉੱਠ ਕੇ ਵੱਡੇ ਘਰ ਬਣਾਏ ਕੋਠੀਆਂ ਬਣਾਈਆਂ ਹੁਣ ਉਹਦੇ ਵਿੱਚੋਂ ਆਪਾਂ ਹੋਰ ਵੱਡਾ ਜਦੋਂ ਉਹ ਨਹੀਂ ਮਿਲਦਾ ਫਿਰ ਬੰਦਾ ਦੁਖੀ ਹੋ ਜਾਂਦਾ ਇਹ ਨਹੀਂ ਸੋਚਦਾ ਕਿ ਤੂੰ ਕੀ ਸੀ ਤੈਨੂੰ ਕੀ ਬਣਾ ਦਿੱਤਾ ਸੀ ਨੂੰ ਭੁੱਲ ਜਾਂਦਾ ਹੈ ਆਉਣ ਵਾਲੀ ਚੀਜ਼ ਨੂੰ ਚਿੰਤਾ ਕਰਨ ਲੱਗ ਪੈਂਦਾ ਇਸ ਲਈ ਦੁਖੀ ਹੇ ਇਹਨੂੰ ਮਹਾਰਾਜ ਕਹਿੰਦੇ ਤੂੰ ਯਾਦ ਰੱਖਣਾ ਕਿ ਰਾਮਈਆ ਕੇ ਗੁਣ ਚੇਤ ਪਰੰਨੀ ਕਵਣ ਮੂਲ ਤੇ ਤਵਨ ਦ੍ਰਿਸ਼ਟੰਨੀ ਤੂੰ ਕੀ ਸੀ ਅੱਜ ਕੀ ਬਣ ਗਿਆ ਤੇਰੇ ਦੁੱਖ ਦਾ ਕਾਰਨ ਸੀ ਨੂੰ ਭੁੱਲ ਜਾਣਾ ਹੈ ਭਾਵ ਕਿ ਜੋ ਸੀ ਤੇਰੇ ਕੋਲ ਉਹ ਭੁੱਲ ਗਿਆ ਤੈਨੂੰ ਜੋ ਨਹੀਂ ਹੈ ਉਹਦੇ ਬਾਰੇ ਸੋਚ-ਸੋਚ ਕੇ ਦੁਖੀ ਹੋ ਰਹੇ ਮੰਗਣ ਲੱਗੇ ਆ ਗੁਰੂ ਕੋਲੋਂ ਦੂਜੇ ਸੰਸਾਰ ਦੇ ਪਦਾਰਥ ਮੰਗ ਲੈ ਪਰ ਉਹਨਾਂ ਦੂਜਾਂ ਪਾਸਾ ਦੁੱਖ ਹੈ ਕਿਉਂਕਿ ਸੁੱਖ ਦੁੱਖ ਦੋਏਦਾਰ ਕੱਪੜੇ ਪਹਿਰਨ ਜਾਏ ਮਨੁੱਖ ਮਹਾਰਾਜ ਫਿਰ ਇਹ ਦੱਸੋ ਮੰਗਣਾ ਕੀ ਹੈ ਸਾਨੂੰ ਦੁੱਖ ਨਾ ਆਵੇ ਸਿੱਧਾ ਸਵਾਲ ਗੁਰੂ ਅੱਗੇ ਰੱਖਿਆ ਮਹਾਰਾਜ ਸਾਨੂੰ ਇਹ ਦੱਸੋ ਮੰਗਣਾ ਕੀ ਹੈ ਦੁੱਖ ਨਾ ਆਵੇ ਜੇ ਦੁੱਖ ਆਵੇ ਤਾਂ ਦੁੱਖ ਲੱਗੇ ਨਾ ਮਹਾਰਾਜ ਜੇ ਘਾਟਾ ਪਵੇ ਤੇ ਘਾਟਾ ਮਹਿਸੂਸ ਹੀ ਨਾ ਹੋਵੇ ਕਿ ਘਟਿਆ ਹੁਣ ਮਹਾਰਾਜ ਕਿਰਪਾ ਕਰੋ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਸੁਣ ਭਾਈ ਮੰਗਣ ਲੱਗਿਆ ਸਿੱਖ ਗੁਰੂ ਕੋਲੋਂ ਮੰਗਣਾ ਕੀ ਹੈ ਸ਼ਬਦ ਪੜਿਓ ਤੁਹਾਨੂੰ ਯਾਦ ਹੈ ਸਿੱਧੀ ਪੰਕਤੀ ਹੈ ਤੁਸੀਂ ਰੋਜ਼ ਸੁਣਦੇ ਰਹਿੰਦੇ ਪਰ ਕਿਤੇ ਸੁਰਤੀ ਸੁਣ ਲੈ ਹਜ਼ੂਰ ਕਹਿੰਦੇ ਯਾਦ ਰੱਖੀਂ ਕਿ ਵਿਣ ਤੁਦ ਹੋਰ ਜੇ ਮੰਗਣ ਪੜੋ ਵਿਣ ਤੁਦ ਹੋਰ ਜੇ ਮੰਗਣ ਸਿਰ ਦੁੱਖਾਂ ਕੇ ਦੁੱਖ ਭਾਈਓ ਦੁੱਖ ਹੀ ਦੁੱਖ ਨੇ ਅੱਜ ਮਿਲ ਜਾਣਗੇ ਪਾਸਾ ਬਦਲਣਾ ਤੇ ਫਿਰ ਦੁੱਖ ਆ ਜਾਣਾ ਸੁੱਖ ਮਿਲ ਜਾਣੇ ਉਹਦਾ ਪਾਸਾ ਇੱਕ ਦਿਨ ਬਦਲ ਜਾਣਾ ਚੀਜ਼ਾਂ ਮਿਲ ਜਾਣਗੀਆਂ ਪਰ ਉਹਦਾ ਪਸਾਰਕ ਤੰਦ ਨੂੰ ਬਦਲ ਜਾਣੇ ਉਹ ਸਦਾ ਨਹੀਂ ਰਹਿਣਾ ਕਿਉਂਕਿ ਪਦਾਰਥ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਇੱਕ ਜਗ੍ਹਾ ਤੇ ਸਥਿਰ ਨਹੀਂ ਰਹਿ ਸਕਦੀ ਧਰਤੀ ਦਾ ਨਿਯਮ ਹੈ ਕਿ ਧਰਤੀ ਘੁੰਮ ਰਹੀ ਹੈ ਪਰ ਸਾਨੂੰ ਨਜ਼ਰ ਨਹੀਂ ਆ ਰਹੀ ਅੱਜ ਸਕੂਲ ਦਾ ਪਹਿਲੀ ਕਲਾਸ ਦਾ ਬੱਚਾ ਵੀ ਜਾਣਦਾ ਕਿ ਧਰਤੀ ਘੁੰਮਦੀ ਹੈ ਪਰ ਸਾਡਾ ਘਰ ਤਾਂ ਉੱਥੇ ਹੀ ਹੈ ਘੁੰਮ ਨਹੀਂ ਰਿਹਾ ਬੰਦੇ ਨੂੰ ਨਜ਼ਰ ਨਹੀਂ ਆ ਰਹਾ ਧਰਤੀ ਘੁੰਮ ਰਹੀ ਹੈ ਪਦਾਰਥ ਆਪਣੀ ਜਗ੍ਹਾ ਬਦਲ ਜਾਂਦਾ ਹੈ ਬੰਦੇ ਨੂੰ ਨਜ਼ਰ ਨਹੀਂ ਆਉਂਦੀ ਜਿਹੜਾ ਅੱਜ ਸਰੀਰ ਹੈ ਦਸਾਂ ਸਾਲਾਂ ਬਾਅਦ ਨਹੀਂ ਰਹੇਗਾ ਇਹ ਤੰਦਰੁਸਤੀ ਘਟ ਜਾਏਗੀ ਜੋ ਕੁਝ ਪੈਸਾ ਸੁੱਖ ਸੁਭਨਾ ਅੱਜ ਹੈ ਦਸਾਂ ਸਾਲਾਂ ਬਾਅਦ ਤੁਸੀਂ ਉਹ ਚੀਜ਼ ਨਹੀਂ ਭੋਗ ਸਕੋਗੇ ਉਹਦਾ ਪਾਸਾ ਬਦਲ ਜਾਣਾ ਪਰ ਉਸ ਅਵਸਥਾ ਵਿੱਚ ਵੀ ਸੁੱਖ ਰਹੇ ਬਿਰ ਦਾ ਅਵਸਥਾ ਵਿੱਚ ਵੀ ਸੁਖੀ ਰਹੀਏ ਉਹਦੇ ਵਾਸਤੇ ਕੋਈ ਚੀਜ਼ ਹਾਨ ਨਹੀਂ ਮਰਨ ਕੀ ਮੰਗਣੇ ਕਹਿੰਦੇ ਮੰਗ ਫਿਰ ਗੁਰੂ ਕੋਲ ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ ਪੜੋ ਇੱਕ ਵਾਰ ਵਿਣ ਤਦ ਹੋਰ ਦੇ ਮੰਗਣਾ ਸਿਰ ਦੁੱਖਾਂ ਕੇ ਦੁੱਖ ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਭੁਖ ਇਹਦੇ ਚ ਪਦਾਰਥ ਵੀ ਆ ਜਾਣਗੇ ਪਰ ਜੇ ਤੂੰ ਚਾਹਨੇ ਹਰ ਵਸਤਾ ਵਿੱਚ ਸੁਖੀ ਰਵੇਂ ਫਿਰ ਗੁਰੂ ਕੋਲੋਂ ਜ਼ਰੂਰ ਮੰਗੀ ਮਹਾਰਾਜ ਕਿਰਪਾ ਕਰੋ ਕਰ ਕਿਰਪਾ ਦੀਜੈ ਨਾਮ ਕਰ ਕਿਰਪਾ ਦੀਜੈ ਨਾਮ ਕਰ ਕਿਰਪਾ ਦੀਜੈ ਨਾਮ ਕਰ ਸਾਰੇ ਮੰਗੋ ਕਰ ਕਿਰਪਾ ਦਿਜਨਾਮ ਕਰ ਕਿਰਪਾ ਦਿਜਨਾਮ ਕਰ ਕਿਰਪਾ ਦਿਜਨਾਮ ਨਾਨਕ ਕੀ ਵੇਨੰਤੀ ਆਵਾ ਨਾਨਕ ਕੀ ਵੇਨੰਤੀ ਆਵਾ ਨਾਨਕ ਕੀ ਵੇਨੰਤੀ ਨਾਨਕ ਨਾਨਕ ਕੀ ਵੇਨੰਤੀ ਆ ਨਾਨਕ ਕੀ ਵੇਨੰਤੀ ਆ ਨਾਨਕ ਕੀ ਵੇਨੰਤੀ ਆ ਕਰ ਕਿਰਪਾ ਦੀ ਜੈਨਾਮ ਕਰ ਕਿਰਪਾ ਦਿਜਨਾਮ ਕਰ ਕਿਰਪਾ ਦਿਜਨਾਮ ਵਾ ਵਾ ਕਰ ਕਿਰਪਾ ਦਿਜਨਾਮ ਕਰ ਕਿਰਪਾ ਦਿਜਨਾਮ ਕਰ ਕਿਰਪਾ ਦਿਜਨਾਮ ਕਰ ਕਿਰਪਾ ਦਿਜਨਾਮ ਅੱਖੋ ਸਤਨਾਮ ਸ੍ਰੀ ਵਾਹਿਗੁਰੂ ਮੰਗਣਾ ਇਹ ਸੀ